ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਾਧ ਸੰਗਤ ਜੀ, ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਗੁਰਪੁਰਬ ਹੈ। ਅੱਜ ਦੇ ਦਿਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪੂਰਨਤਾ ਕਰਨ ਤੋਂ ਉਪਰੰਤ ਇਹਨਾਂ ਦਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਵਿੱਚ ਕੀਤਾ ਸੀ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕੀ ਮਹਾਨਤਾ ਹੈ, ਕਿਸ ਤਰ੍ਹਾਂ ਅਸੀਂ ਗੁਰੂ ਬਾਣੀ ਦੇ ਨਾਲ ਜੁੜ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਆਪਣੇ ਅੰਦਰੋਂ ਤਰੁੱਟੀਆਂ ਨੂੰ ਦੂਰ ਕਰਕੇ ਉਸ ਗੁਰੂ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣ ਸਕਦੇ ਹਾਂ, ਇਸੇ ਵਿਸ਼ੇ ਤੇ ਅਸੀਂ ਵਿਚਾਰਾਂ ਦੀ ਆਪ ਜੀ ਦੇ ਨਾਲ ਸਾਂਝ ਕਰਨੀ ਹੈ। ਤੇ ਸਾਂਝ ਦੇ ਵਾਸਤੇ ਮੇਰੇ ਨਾਲ ਨੇ ਇਸ ਵੇਲੇ ਭਾਈ ਹਰਜਿੰਦਰ ਸਿੰਘ ਜੀ, ਜਿਹੜੇ ਕਿ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਨੇ ਗੁਰਦੁਆਰਾ ਗੁਰੂ ਨਾਨਕ ਦਰਬਾਰ ਲਸਾਲ ਮੌਂਟਰੀਅਲ ਕੈਨੇਡਾ ਵਿੱਚ, ਤੇ ਨਾਲ ਹੀ ਨੇ ਵੀਰ ਭਾਈ ਗਿਆਨੀ ਵਿਕਰਮ ਸਿੰਘ ਜੀ ਕਰਨਾਲ ਵਾਲੇ, ਜਿਹੜੇ ਕਿ ਗੁਰਮਤਿ ਦੇ ਬਹੁਤ ਹੀ ਸੁਲਝੇ ਹੋਏ ਕਥਾਵਾਚਕ ਨੇ ਅਤੇ ਗੁਰਬਾਣੀ ਦਾ ਪ੍ਰਚਾਰ ਕਰਨ ਦੇ ਵਾਸਤੇ ਕੈਨੇਡਾ ਆਏ ਹੋਏ ਨੇ। ਤੇ ਸਭ ਤੋਂ ਪਹਿਲਾਂ ਦੋਨਾਂ ਹੀ ਵੀਰਾਂ ਨੂੰ ਮੇਰੇ ਵੱਲੋਂ ਜੀ ਗੁਰੂ ਫਤਿਹ ਪ੍ਰਵਾਨ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਸਭ ਤੋਂ ਪਹਿਲੇ ਮੈਂ ਭਾਈ ਹਰਜਿੰਦਰ ਸਿੰਘ ਜੀ ਗੱਲ ਤੁਹਾਡੇ ਤੋਂ ਸ਼ੁਰੂ ਕਰਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀ ਮਹਿਮਾ ਹੈ, ਮਹਾਨਤਾ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਉਸ ਨੂੰ ਤੁਸੀਂ ਡਿਸਕ੍ਰਾਈਬ ਕਰੋਗੇ ਜੀ?
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਹੁਤ ਵੱਡੀ ਮਹਾਨਤਾ ਹੈ, ਕਿਉਂਕਿ ਗੁਰਬਾਣੀ, ਆਪ ਜੀ ਨੇ ਪਹਿਲਾਂ ਪੰਕਤੀ ਪੜ੍ਹੀ ਹੈ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਸੋਮੇ, ਧੀਰ ਧਾਰੀ ਸਤਿਗੁਰਾਂ ਦੀ ਜੋ ਬਾਣੀ ਹੈ, ਔਰ ਗੁਰੂ ਨਾਨਕ ਦੇਵ ਜੀ, ਗੁਰੂ ਨਾਨਕ ਦੇਵ ਪਾਤਸ਼ਾਹ ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਜਿਨ੍ਹਾਂ ਨੇ ਆਪ ਗੁਰਬਾਣੀ ਨੂੰ ਵੱਡਾ ਦੱਸ ਕਰਕੇ ਔਰ ਗੁਰਬਾਣੀ ਨੂੰ ਸਭ ਤੋਂ ਸ੍ਰੇਸ਼ਟ ਮੰਨ ਕੇ, ਉੱਤਮ ਮੰਨ ਕਰਕੇ ਹਰ ਥਾਂ ਤੇ ਗੁਰੂ ਨਾਨਕ ਸਾਹਿਬ ਜੀ ਨੇ ਗੁਰਬਾਣੀ ਦਾ ਪ੍ਰਚਾਰ ਜਿਹੜਾ ਕੀਤਾ। ਔਰ ਇਹ ਬਚਨ ਕਹੇ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਕਿ ਜਿਹੋ ਜਿਹੀ ਮਾਲਕ ਦੀ ਬਾਣੀ ਆ ਰਹੀ ਹੈ, ਉਹਦਾ ਹੁਕਮ ਆ ਰਿਹਾ ਹੈ, ਉਹੋ ਜਿਹਾ ਗਿਆਨ ਮੈਂ ਤੁਹਾਨੂੰ ਦੱਸ ਰਿਹਾ ਹਾਂ। ਸੋ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਸਾਰੇ ਥਾਵਾਂ ਤੇ ਜਿੱਥੇ ਵੀ ਗਏ, ਉਹਨਾਂ ਨੇ ਗੁਰਬਾਣੀ ਦਾ ਪ੍ਰਚਾਰ ਕੀਤਾ, ਪ੍ਰਸਾਰ ਕੀਤਾ ਔਰ ਏਕਤਾ ਦੀ ਗੱਲ ਕੀਤੀ। ਇੱਕ ਓੰਕਾਰ ਤੋਂ ਉਹਨਾਂ ਨੇ ਪ੍ਰਾਰੰਭਤਾ ਕੀਤੀ ਮਹਾਰਾਜ ਨੇ।
ਕਿ ਅਕਾਲ ਪੁਰਖ ਇੱਕ ਹੈ ਤੇ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ ਔਰ ਸਾਰੀ ਕੁੱਲ ਕਾਇਨਾਤ ਜਿਹੜੀ ਹੈ ਉਹ ਓੰਕਾਰ ਦੇ ਅੰਡਰ ਦੇ ਵਿੱਚ ਉਹਦੀ ਹੀ ਜੋ ਪਾਲਣਾ ਪੋਸ਼ਣਾ ਉਹ ਆਪ ਹੀ ਕਰਦਾ ਹੈ, ਉਹਨੂੰ ਹੀ ਪੈਦਾ ਕਰਦਾ ਹੈ ਸ੍ਰਿਸ਼ਟੀ ਨੂੰ ਤੇ ਆਪ ਹੀ ਸੰਘਾਰ ਕਰਦਾ ਹੈ ਤੇ ਆਪ ਹੀ ਇਹਨੂੰ ਬਣਾਉਂਦਾ ਹੈ।
ਬਿਲਕੁਲ ਵੀਰ ਜੀ, ਜਦੋਂ ਤੁਸੀਂ ਇਹ ਗੱਲ ਕਰ ਰਹੇ ਹੋ ਕਿ ਇਹਦੀ ਇੰਨੀ ਵੱਡੀ ਮਹਾਨਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਹੈ ਜਿਹੜੇ ਉਹ ਮਤਲਬ ਕਿ ਗੁਰੂ ਸਾਹਿਬਾਂ ਨੇ ਇਹਦੀ ਮਹਾਨਤਾ ਜਿਹੜੀ ਆ ਉਹ ਦਰਸਾ ਦਿੱਤੀ ਸੀ। ਤੇ ਇਹੀ ਸਵਾਲ ਮੇਰਾ ਵੀਰ ਵਿਕਰਮ ਸਿੰਘ ਜੀ ਆਪ ਜੀ ਨੂੰ ਹੈ। ਗਿਆਨੀ ਜੀ, ਅਸੀਂ ਇੱਕ ਚੀਜ਼ ਦੇਖਦੇ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹੜੇ ਹੈ ਉਹਨਾਂ ਦੀ ਸੰਪਾਦਨਾ ਕਿਹੜੇ ਮੰਤਵ ਨੂੰ, ਕਿਹੜੇ ਮੋਟਿਵ ਨੂੰ ਮੁੱਖ ਰੱਖ ਕੇ ਸਤਿਗੁਰਾਂ ਨੇ ਕੀਤੀ? ਕਿਉਂਕਿ 10 ਗੁਰੂ ਸਾਹਿਬਾਨ ਦੇ ਜਿਹੜੇ ਇਹ ਸਰੂਪ ਨੇ ਸਤਿਗੁਰੂ, ਤੇ ਇਹਨਾਂ ਨੂੰ ਜਿਹੜਾ ਹੈ ਉਹ ਮਾਨਵਤਾ ਦੀ ਜਾਂ ਸਾਡੀ ਝੋਲੀ 'ਚ ਪਾਉਣ ਦੇ ਪਿੱਛੇ ਗੁਰੂ ਸਾਹਿਬਾਂ ਦਾ ਮਨੋਰਥ ਕੀ ਸੀ?
ਸਭ ਤੋਂ ਪਹਿਲੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੋ ਅੱਜ ਪਹਿਲਾ ਪ੍ਰਕਾਸ਼ ਪੁਰਬ ਹੈ, ਸੰਸਾਰ ਭਰ ਵਿੱਚ ਵਸਦੀਆਂ ਸੰਗਤਾਂ ਨੂੰ ਦਾਸਰੇ ਵੱਲੋਂ ਅਤੇ ਗੁਰਦੁਆਰਾ ਗੁਰੂ ਨਾਨਕ ਦਰਬਾਰ ਸਾਹਿਬ ਲਸਾਲ ਇੱਥੋਂ ਦੀਆਂ ਸਮੂਹ ਸੰਗਤਾਂ ਵੱਲੋਂ, ਸਮੂਹ ਪ੍ਰਬੰਧਕ ਢਾਂਚੇ ਵੱਲੋਂ ਲੱਖ ਲੱਖ ਵਧਾਈਆਂ ਪੇਸ਼ ਕਰਦਾ ਦਾਸ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਭ ਤੋਂ ਵੱਡੀ ਵਿਲੱਖਣਤਾ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸੰਪਾਦਨਾ ਤੋਂ ਪਹਿਲਾਂ ਵੀ ਗ੍ਰੰਥ ਸੰਸਾਰ ਵਿੱਚ ਹੈ ਸਨ ਪਰ ਉਹਨਾਂ ਨੂੰ ਹਰ ਕੋਈ ਨਹੀਂ ਸੀ ਪੜ੍ਹ ਸਕਦਾ।
ਜੀ,
ਔਰ ਹਰ ਕੋਈ ਉਸ ਗਿਆਨ ਨੂੰ ਹਾਸਲ ਨਹੀਂ ਸੀ ਕਰ ਸਕਦਾ ਜਿਹਨੂੰ ਆਪਾਂ ਰੱਬੀ ਗਿਆਨ ਕਹਿੰਦੇ ਹਾਂ।
ਜੀ।
ਗੁਰੂ ਨਾਨਕ ਸਾਹਿਬ ਮਹਾਰਾਜ ਦੀ ਜੋਤ ਨੇ ਜੋ ਬਾਣੀ ਉਚਾਰਨ ਕੀਤੀ, ਸਭ ਤੋਂ ਪਹਿਲਾ ਸਿਧਾਂਤ ਹੀ ਗੁਰੂ ਨਾਨਕ ਸਾਹਿਬ ਜੀ ਦੇ ਦਰ ਘਰ ਦਾ ਉਹ ਏਕੇ ਨਾਲ ਜੁੜਿਆ ਹੋਇਆ। ਇੱਕ ਨਾਲ ਜੁੜੇ ਹੋਣ ਕਰਕੇ ਉਹਦੀ ਵਿਲੱਖਣਤਾ ਇਹ ਹੈ ਕਿ ਇਹ ਬਾਣੀ ਸਾਰਿਆਂ ਨੂੰ ਇੱਕ ਪਰਮਾਤਮਾ ਨਾਲ ਜੋੜਦੀ ਹੈ ਤੇ ਸਾਰਿਆਂ ਵਿੱਚ ਇੱਕ ਦੀ ਜੋਤ ਹੋਣ ਦੀ ਪ੍ਰਮਾਣਿਕਤਾ ਕਰਦੀ।
ਜੀ, ਜੀ।
ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕੋਈ ਵੀ ਪੜ੍ਹ ਸਕਦਾ ਹੈ, ਕੋਈ ਵੀ ਉਸ ਬਾਣੀ ਨੂੰ ਕਮਾ ਕੇ ਪਰਮਾਤਮਾ ਨੂੰ ਮਿਲ ਸਕਦਾ ਹੈ। ਇਸੇ ਤਰ੍ਹਾਂ ਬਾਬਾ ਕਬੀਰ ਸਾਹਿਬ ਨੇ ਇਸ ਪ੍ਰਥਾ ਬਾਣੀ ਵਿੱਚ ਕਿਹਾ ਹੈ, ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ
ਜੀ, ਪਰਮਗਤ ਪਾਏ। ਬਿਲਕੁਲ ਜੀ।
ਇਹ ਗੁਰੂ ਗ੍ਰੰਥ ਸਾਹਿਬ ਦੀ ਵਿਲੱਖਣਤਾ ਹੈ। ਦੂਸਰੇ ਧਰਮਾਂ ਵਿੱਚ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ, ਗੀਤਾ ਹੈ, ਰਮਾਇਣ ਹੈ ਜਾਂ ਹੋਰ ਧਰਮਾਂ ਦੇ ਗ੍ਰੰਥ ਨੇ, ਉਹ ਸਾਰੇ ਪੜ੍ਹ ਨਹੀਂ ਸਕਦੇ, ਊਚ ਨੀਚ ਦੇ ਭੇਦ ਭਾਵ ਕੀਤੇ ਜਾਂਦੇ ਨੇ ਜਾਂ ਉਹਦਾ ਉਪਦੇਸ਼ ਸਾਰੀ ਕੈਟਾਗਰੀਜ਼ ਲਈ ਨਹੀਂ ਹੈਗਾ ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਇਹ ਵਿਲੱਖਣਤਾ ਹੈ, ਇਹ ਮਹਾਨਤਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ।
ਜੀ।
ਇਹਦਾ ਉਪਦੇਸ਼ ਜਿਹੜਾ ਗੁਰੂ ਸਾਹਿਬ ਨੇ ਕਿਹਾ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾ ਕੋ ਸਾਂਝਾ।
ਇਹ ਜਿਹੜਾ ਉਪਦੇਸ਼ ਹੈ ਸਾਰੀ ਮਨੁੱਖਤਾ ਵਾਸਤੇ ਹੈ। ਇਸ ਕਰਕੇ ਇਹ ਗੁਰੂ ਗ੍ਰੰਥ ਸਾਹਿਬ, ਇਹ ਮੈਂ ਕਹਿ ਦੇਵਾਂ ਕੋਈ ਅਤਕਥਨੀ ਨਹੀਂ ਹੋਵੇਗੀ ਵੀ ਇਹ ਇਕੱਲਾ ਸਿੱਖਾਂ ਦਾ ਗ੍ਰੰਥ ਨਹੀਂ, ਇਹ ਸਾਰੀ ਮਨੁੱਖਤਾ ਦਾ ਗੁਰੂ ਹੈ। ਜੀ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮਹਾਨਤਾ ਪ੍ਰਾਪਤ ਹੈ ਕਿ ਇਹ ਪਹਿਲਾ ਗ੍ਰੰਥ ਹੈ ਜਿਹਦੇ ਨਾਲ ਗੁਰੂ ਹੋਣ ਦਾ ਲਕਬ ਜੁੜਿਆ ਹੋਇਆ ਹੈ, ਸ਼ਬਦ ਜੁੜਿਆ ਹੋਇਆ ਹੈ।
ਭਾਈ ਸਾਹਿਬ ਜੀ, ਮੈਂ ਇਹਦੇ ਨਾਲ ਇੱਕ ਸਵਾਲ ਅੱਗੇ ਮੈਂ ਤੁਹਾਡੇ ਨਾਲ ਹੀ ਹੋਰ ਕਰਨਾ ਹੈ, ਫੇਰ ਇੱਧਰ ਆਉਣਾ ਹੈ। ਤੁਸੀਂ ਇੱਕ ਗੱਲ ਕਹੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਸਿਰਫ ਸਿੱਖਾਂ ਦਾ ਹੀ ਨਹੀਂ, ਪੂਰੀ ਮਾਨਵਤਾ ਦਾ ਗੁਰੂ ਹੈ, ਕਿਉਂਕਿ ਇਹ ਚੀਜ਼ ਮੈਂ ਤੁਹਾਨੂੰ ਪੁੱਛਣੀ ਚਾਹੁੰਦਾ ਸੀਗਾ ਤੇ ਤੁਸੀਂ ਉਸ ਨੂੰ ਅੱਗੇ ਛੇੜ ਕੇ ਚੰਗਾ ਕੰਮ ਕੀਤਾ ਕਿ ਤੁਸੀਂ ਟੌਪਿਕ ਉਸੇ ਤੇ ਆ ਗਏ ਤੇ ਮੈਂ ਕੰਟੀਨਿਊਸਲੀ ਤੁਹਾਡੀ ਇਸ ਤੇ ਇੰਟੈਂਸ਼ਨ ਹੋਰ ਚਾਹੁੰਦਾ ਸੀ। ਜੀ। ਜਦੋਂ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਮਾਂ ਸੀ, ਉਦੋਂ ਕੋਈ ਇਸ ਦੁਨੀਆ ਤੇ ਸਿੱਖ ਵੀ ਨਹੀਂ ਸਨ, ਹਿੰਦੂ ਜਾਂ ਮੁਸਲਮਾਨ ਹੀ ਮੈਕਸੀਮਮ ਸਨ। ਜੀ। ਜੈਨੀ ਬੋਧੀ ਸਨ ਤੇ ਗੁਰੂ ਨਾਨਕ ਦੇਵ ਜੀ ਨੇ ਇਕੱਲਿਆਂ ਹੀ ਚੱਲ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ ਹੈ ਜਿਹੜਾ, ਉਹ ਸਿਰਫ ਪੰਜਾਬ ਵਿੱਚ ਹੀ ਨਹੀਂ, ਪੂਰੇ ਭਾਰਤ ਵਿੱਚ ਤੇ ਭਾਰਤ ਤੋਂ ਅੱਗੇ ਵਧ ਕੇ ਪਾਕਿਸਤਾਨ, ਅਫਗਾਨਿਸਤਾਨ, ਈਰਾਨ, ਇੱਥੋਂ ਤੱਕ ਕਰ ਦਿੱਤਾ। ਜੀ। ਅੱਜ ਕੀ ਕਾਰਨ ਐਸਾ ਬਣ ਗਿਆ ਕਿ ਜਿਹੜਾ ਸਮੁੱਚੀ ਮਾਨਵਤਾ ਦਾ ਗ੍ਰੰਥ ਹੈ, ਉਸ ਗ੍ਰੰਥ ਦੇ ਬਾਰੇ 'ਚ ਸਿੱਖਾਂ ਨੂੰ ਵੀ ਮੱਥਾ ਟੇਕਣ, ਪ੍ਰਸ਼ਾਦ ਛਕਣ ਤੇ ਲੰਗਰ ਜਾ ਕੇ ਹੇਠਾਂ ਛਕਣ ਤੋਂ ਅੱਗੇ ਦੀ ਨੌਲੇਜ ਨਹੀਂ, ਜਦ ਕਿ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਹੁਣ ਤੱਕ ਲੱਖਾਂ ਗੁਰਦੁਆਰੇ ਬਣ ਗਏ, ਲੱਖਾਂ ਪ੍ਰਚਾਰਕ ਬਣ ਗਏ, ਲੱਖਾਂ ਸਿੱਖ ਜਿਹੜੇ ਨੇ ਉਹ ਸੰਤ ਬਣ ਗਏ। ਸਭ ਤੋਂ ਵੱਧ ਇਹੀ ਹੈ, ਮੈਂ ਜੇ ਹੋਰ ਜ਼ਿਆਦਾ ਦੁਖਦੀ ਰਗ ਤੇ ਹੱਥ ਰੱਖਾਂ, ਮੈਂ ਕਹਿ ਸਕਦਾ ਜਿੰਨੇ ਗੁਰਦੁਆਰੇ ਪੰਜਾਬ 'ਚ ਹੈ, ਇੰਨੇ ਦੁਨੀਆ ਦੇ ਹੋਰ ਕਿਸੇ ਕੋਨੇ 'ਚ ਨਹੀਂ ਹੋਣਗੇ। ਜੀ। ਜਿੰਨੇ ਪ੍ਰਚਾਰਕ, ਰਾਗੀ, ਗ੍ਰੰਥੀ, ਸੰਤ, ਮਹਾਤਮਾ ਪੰਜਾਬ 'ਚ ਹੈ, ਇੰਨੇ ਹੋਰ ਕਿਤੇ ਨਹੀਂ ਹੋਣਗੇ। ਜੀ। ਤੇ ਜਿੰਨੇ ਈਸਾਈ ਪੰਜਾਬ 'ਚ ਜ਼ਿਆਦਾ ਬਣ ਰਹੇ ਆ, ਸ਼ਾਇਦ ਇੰਨੇ ਸਿੱਖ ਹੋਰ ਕਿਤੇ ਈਸਾਈ ਵੀ ਨਾ ਬਣ ਰਹੇ ਹੋਣ। ਜਿੰਨੀ ਵੱਡੀ ਤਾਦਾਦ ਬਾਬੇ ਸੱਚੇ ਸੌਦੇ ਵਾਲੇ ਦੇ ਪੈਰੋਕਾਰਾਂ ਦੀ ਹੈ, ਸ਼ਾਇਦ ਇੰਨੀ ਵੱਡੀ ਤਾਦਾਦ ਬਾਹਰ ਵੀ ਨਾ ਹੋਵੇ। ਇਹਦੇ ਪਿੱਛੇ ਕਾਰਨ ਕੀ ਹੈ ਕਿ ਅਸੀਂ ਕਿਉਂ ਨਹੀਂ ਜੋੜ ਪਾਏ?
ਇਹਦਾ ਜੋ ਮੇਰੀ ਸਮਝ ਮੁਤਾਬਕ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਅਨਮੋਲ ਖਜ਼ਾਨੇ ਨੂੰ ਨਾ ਸਮਝ ਸਕੇ ਹਾਂ ਤੇ ਨਾ ਸਮਝਾ ਸਕੇ ਹਾਂ। ਜਿੰਨਾ ਚਿਰ ਸਾਡੇ ਕੋਲ ਖੁਦ ਕੋਲ ਕਮਾਈ ਨਹੀਂ ਹੋਵੇਗੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦੱਸੇ ਮਾਰਗ ਦੇ ਅਸੀਂ ਆਪ ਖੁਦ ਪਾਂਧੀ ਨਹੀਂ ਹੋਵਾਂਗੇ, ਓਨਾ ਚਿਰ ਅਸੀਂ ਦੂਸਰਿਆਂ ਨੂੰ ਉਸ ਪਾਸੇ ਵੱਲ ਤੋਰ ਨਹੀਂ ਸਕਦੇ। ਅਸੀਂ ਬਹੁਤਾ ਧਿਆਨ ਗੁਰੂ ਕੇ ਲੰਗਰਾਂ ਵਾਸਤੇ, ਜਾਂ ਰੁਮਾਲੇ ਚੜ੍ਹਾਉਣ ਵਾਸਤੇ ਜਾਂ ਬਿਲਡਿੰਗਾਂ ਬਣਾਉਣ ਵਾਸਤੇ ਯੂਜ਼ ਕਰ ਲਿਆ ਹੈ। ਜਦੋਂ ਕਿ ਚਾਹੀਦਾ ਸੀ ਸਾਨੂੰ ਇਹ ਅਨਮੋਲ ਸ਼ਬਦ ਦਾ ਖਜ਼ਾਨਾ ਸੰਗਤ ਦੇ ਤੱਕ ਪਹੁੰਚਾਇਆ ਜਾਂਦਾ। ਘਰ ਘਰ ਦੇ ਅੰਦਰ ਜਿਹੜਾ ਗੁਰੂ ਨਾਨਕ ਸਾਹਿਬ ਦਾ ਸੁਪਨਾ ਸੀ ਨਾ, ਉਹ ਸਾਕਾਰ ਕੀਤਾ ਜਾਂਦਾ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਿਸੋਵਾ। ਜੀ। ਤੇ ਉਹ ਸੁਪਨਾ ਤਾਂ ਸਾਕਾਰ ਹੋਣਾ ਸੀ ਜੇ ਅਸੀਂ ਬਾਣੀ ਦਾ, ਸ਼ਬਦ ਦਾ ਸੁਨੇਹਾ ਲੈ ਕੇ ਹਰ ਘਰ ਤੱਕ ਪਹੁੰਚਦੇ ਔਰ ਸਿੱਖਾਂ ਨੂੰ ਜੀਵਨ ਕਮਾਈ ਦਾ ਇਹ ਜਿਹੜਾ ਉਪਦੇਸ਼ ਸੀ, ਇਹ ਸਿਖਾਉਂਦੇ, ਪਰ ਉਹ ਤਾਂ ਹੋਣਾ ਸੀ ਕਿ ਆਪ ਕਮਾ ਲੈਂਦੇ। ਇਹਦੇ ਵਿੱਚ ਬਹੁਤ ਵੱਡਾ ਰੋਲ ਪ੍ਰਬੰਧਕੀ ਅਤੇ ਪ੍ਰਚਾਰਕ ਢਾਂਚੇ ਦਾ ਵੀ।
ਢਾਂਚੇ ਦਾ।
ਕਿਉਂਕਿ ਪ੍ਰਬੰਧਕ ਸੱਜਣ ਵੀ ਇੰਨੇ ਨੌਲੇਜ ਵਾਲੇ ਬਹੁਤੇ ਨਹੀਂ ਹੋਇਆ ਕਰਦੇ ਤੇ ਜਿਹੜੇ ਪ੍ਰਚਾਰਕ ਵੀਰ ਨੇ ਉਹ ਵੀ ਇਸ ਪੱਖੋਂ ਥੋੜ੍ਹਾ ਅਵੇਸਲੇ ਹੋ ਗਏ ਨੇ ਕਿ ਕਮਾਈ ਬਹੁਤ ਘੱਟ ਹੈ।
ਵੀਰ ਜੀ, ਹਰਜਿੰਦਰ ਸਿੰਘ ਜੀ, ਤੁਹਾਡਾ ਇਹਦੇ ਬਾਰੇ ਚ ਕੀ ਕਹਿਣਾ ਵਾ ਕਿ ਅੱਜ ਅਸੀਂ ਇੰਨੇ ਜ਼ਿਆਦਾ ਹੁੰਦਿਆਂ ਹੋਇਆਂ ਵੀ ਅਸੀਂ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਲ ਨਹੀਂ ਜੋੜ ਸਕੇ? ਵੈਸੇ ਤਾਂ ਭਾਈ ਸਾਹਿਬ ਹੋਰਾਂ ਨੇ ਉਹਦੇ ਪੁਆਇੰਟਸ ਕੁਝ ਦੱਸੇ ਆ, ਪਰ ਤੁਹਾਡਾ ਵੀ ਨਜ਼ਰੀਆ, ਕਿਉਂਕਿ ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਲਈ ਤੁਸੀਂ ਵੀ ਯਤਨਸ਼ੀਲ ਹੋ, ਤੇ ਤੁਹਾਡਾ ਕੀ ਕਹਿਣਾ ਇਹਦੇ ਤੇ?
ਹਾਂਜੀ, ਭਾਈ ਸਾਹਿਬ ਇਹਨਾਂ ਨੇ ਬਹੁਤ ਵਧੀਆ ਵਿਚਾਰ ਦਿੱਤੇ ਆ ਕਿ ਜਿੱਥੇ ਸਿੱਖ ਜਿਹੜਾ ਹੈ ਉਹ ਪ੍ਰਚਾਰਕ ਬਣੇ, ਨਾਲ ਉਹਦਾ ਕਿਰਦਾਰ ਵੀ ਹੋਣਾ ਚਾਹੀਦਾ ਵਾ, ਕਿਉਂਕਿ ਗੁਰਬਾਣੀ ਵਿੱਚ ਬਚਨ ਆਉਂਦੇ ਨੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ।
ਜੀ।
ਕਬੀਰ ਸਾਹਿਬ ਜੀ ਨੇ ਇਹ ਬਚਨ ਕੀਤੇ ਹਨ ਕਿ ਅਵਰਹਿ ਕੋ ਉਪਦੇਸ਼ ਤੇ ਮੁਖ ਮੈਂ ਪਰਹੈ ਰੇਤ, ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਕਿ ਸਾਡਾ ਜਿਹੜਾ ਕਿਰਦਾਰ ਆ, ਅਸੀਂ ਬੜੇ ਆਪਣੇ ਆਪ ਦੇ ਵਿੱਚ ਹੀ ਸਵਾਰਥੀ ਬਣ ਗਏ ਹਾਂ। ਜਿਹੜੇ ਅਸੀਂ ਪੁਰਾਤਨ ਸਿੱਖ ਵੇਖਦੇ ਹਾਂ, ਭਾਈ ਸਮੁੰਦ ਸਿੰਘ ਜੀ ਕੀਰਤਨੀਏ ਹੋਏ ਦਰਬਾਰ ਸਾਹਿਬ ਦੇ, ਬੜੇ ਉਹ ਨਿੱਜ ਸਵਾਰਥ ਵਾਸਤੇ ਕੋਈ ਉਹਨਾਂ ਨੇ ਕਦਮ ਨਹੀਂ ਚੁੱਕਿਆ। ਉਹਨਾਂ ਨੇ ਦੂਜਿਆਂ ਦੇ ਭਲੇ ਵਾਸਤੇ, ਪਰਉਪਕਾਰ ਵਾਸਤੇ ਕਾਰਜ ਕੀਤੇ ਆ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦਾ ਵੀ ਐਸਾ ਜੀਵਨ ਹੈ ਕਿ ਗੁਰੂ ਨਾਨਕ ਸਾਹਿਬ ਆਪਣੇ ਪ੍ਰਚਾਰ ਪ੍ਰਸਾਰ ਤੇ ਹਮੇਸ਼ਾ ਰਹਿੰਦੇ ਹਨ। ਉਹਨਾਂ ਨੇ ਕੋਈ ਆਪਣੇ ਘਰ ਪਰਿਵਾਰ ਵੱਲ ਨਹੀਂ ਵੇਖਿਆ ਕਿ ਉਹਨਾਂ ਦੀ ਵੀ ਪਰਵਰਿਸ਼ ਕਰਨੀ ਹੈ। ਸੋ ਜਿਸ ਤਰ੍ਹਾਂ ਵੀ ਹੋਇਆ, ਭੈਣ ਬੇਬੇ ਨਾਨਕੀ ਜੀ ਨੇ ਉਹਨਾਂ ਦਾ ਧਿਆਨ ਰੱਖਿਆ ਹੈ ਤੇ ਉਹਨਾਂ ਦੇ ਮਹਿਲ ਜਿਹੜੇ ਹਨ, ਉਹ ਵੀ ਗਿਲਾ ਸ਼ਿਕਵਾ ਕਰਦੇ ਨੇ। ਕਈ ਵਾਰ ਇਤਿਹਾਸ ਵਿੱਚ ਆਪਾਂ ਸੁਣਦੇ ਹਾਂ ਕਿ ਜੋ ਸਾਡੇ ਪਤੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਹਨ, ਉਹ ਸਾਡਾ ਧਿਆਨ ਨਹੀਂ ਰੱਖਦੇ। ਪਰ ਉਹਨਾਂ ਦਾ ਮੇਨ ਪ੍ਰਯੋਜਨ ਜਿਹੜਾ ਸੀਗਾ, ਉਹ ਇਹ ਸੀ ਕਿ ਦੁਨੀਆ ਨੂੰ ਚਾਨਣ ਕਿਸ ਤਰ੍ਹਾਂ ਮਿਲੇ, ਦੁਨੀਆ ਵਾਸਤੇ ਕਿਵੇਂ ਜੋ ਇੱਕ ਰਾਹ ਮਿਲੇ ਸੱਚ ਦਾ, ਇੱਕ ਗਿਆਨ ਮਿਲੇ ਦੁਨੀਆ ਨੂੰ ਕਿ ਉਹ ਜਿਹੜਾ ਅੰਧੇਰੇ ਤੋਂ ਬਾਹਰ ਨਿਕਲਣ। ਤੇ ਉਹ ਇਸੇ ਵਾਸਤੇ ਭਾਈ ਗੁਰਦਾਸ ਜੀ ਨੇ ਇਹ ਬਚਨ ਕੀਤੇ ਹਨ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ, ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸਿੰਘ ਬੁੱਕੇ ਮਿਰਗਾਵਲੀ, ਭੰਨੀ ਜਾਏ ਨਾ ਧੀਰ ਧਰੋਆ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਸੋ ਨਿਜ ਸਵਾਰਥ ਨੂੰ ਛੱਡ ਕਰਕੇ ਉਹਨਾਂ ਨੇ ਪਰਉਪਕਾਰ ਵਾਸਤੇ ਰਾਤ ਦਿਨੇ ਜਿਹੜਾ ਪ੍ਰਚਾਰ ਕੀਤਾ, ਪ੍ਰਸਾਰ ਕੀਤਾ ਹੈ। ਤੇ ਇਸੇ ਤਰ੍ਹਾਂ ਪੁਰਾਤਨ ਸਿੱਖ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ ਹੋਏ ਹਨ। ਉਹਨਾਂ ਦਾ ਵੀ ਜੀਵਨ ਐਸਾ ਸੀ ਕਿ ਉਹਨਾਂ ਨੇ ਵੀ ਆਪਣਾ ਪਰਿਵਾਰ ਵੀ ਜਿਹੜਾ ਉਹਨਾਂ ਵੱਲੇ ਇੰਨਾ ਧਿਆਨ ਨਹੀਂ ਦਿੱਤਾ। ਮੈਂ ਉਹਨਾਂ ਦੇ ਜੀਵਨ ਵਿੱਚੋਂ ਕਥਾ ਪੜ੍ਹੀ, ਮੈਂ ਉੱਥੇ ਜਾ ਕੇ ਵੇਖਿਆ ਵੀ ਕਿ ਉਹਨਾਂ ਦਾ ਪਰਿਵਾਰ ਸਹੁਰੇ ਘਰ ਵਿੱਚ ਰਹਿੰਦਾ ਸੀ। ਉਹਨਾਂ ਦੇ ਸਹੁਰੇ ਜਾ ਕੇ ਉਹ ਬੀਬੀ ਪੇਕੇ ਰਹਿੰਦੀ ਰਹੀ ਮਾਤਾ। ਤੇ ਪਰਿਵਾਰ ਜਿਸ ਵੇਲੇ ਉਹ ਅਨੰਦਪੁਰ ਸਾਹਿਬ ਗਏ, ਕਿਸੇ ਸਿੰਘ ਨੇ ਬੇਨਤੀ ਕੀਤੀ, ਕਹਿਣ ਲੱਗੇ, ਜੀ ਮੈਂ ਇੱਕ ਬੇਨਤੀ ਕਰਨੀ। ਕਹਿੰਦੇ ਦੱਸੋ। ਅਖਾੜੇ ਦਾ ਸਿੰਘ ਸੀ, ਉੱਥੇ ਸੇਵਾ ਕਰਦਾ ਸੀ ਅਨੰਦਪੁਰ ਸਾਹਿਬ। ਕਹਿੰਦੇ ਜੀ ਤੁਹਾਡਾ ਪਰਿਵਾਰ ਜਿਹੜਾ ਵਾ ਉਹ ਉੱਥੇ ਰਹਿ ਰਿਹਾ ਆਪਣੇ ਪੇਕੇ ਘਰ ਦੇ ਵਿੱਚ, ਤੁਹਾਡੇ ਸਹੁਰੇ ਰਹਿ ਰਿਹਾ, ਮੈਂ ਚਾਹੁੰਦਾ ਉਹ ਇੱਥੇ ਆ ਜਾਣ, ਮੇਰਾ ਘਰ ਨਾਲ ਹੀ ਆ ਤੁਹਾਡੇ ਘਰ ਦੇ, ਕਿਉਂਕਿ ਪਰਿਵਾਰ ਵੱਡਾ ਸੀ, ਉੱਥੇ ਨਹੀਂ ਸਮਾਉਂਦਾ ਸੀ, ਉੱਥੇ ਉਹਨਾਂ ਨੂੰ ਰਹਿਣਾ
ਮਤਲਬ ਕਿ ਉਹਨਾਂ ਨੇ ਆਪਣਾ ਜੀਵਨ ਹੈ ਜਿਹੜਾ ਆਪਣੇ ਸਵਾਰਥਾਂ ਤੋਂ ਉੱਪਰ ਉੱਠ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਪ੍ਰਚਾਰ ਪ੍ਰਸਾਰ ਲਈ ਸਮਰਪਿਤ ਕਰ ਦਿੱਤਾ।
ਤੇ ਔਰ 27 ਕਥਾ ਕੀਤੀਆਂ ਉਹਨਾਂ ਨੇ, ਰਾਤ ਦਿਨੇ ਤੁਰੇ ਰਹੇ ਗੁਰਮਤਿ ਵਾਸਤੇ, ਉਹ ਰਾਤ ਦਿਨੇ ਗੁਰਮਤਿ ਦੇ ਪਾਂਧੀ ਬਣਾਉਣ ਵਾਸਤੇ 150 ਵਿਦਿਆਰਥੀ ਨਾਲ ਲੈ ਕਰਕੇ ਚੱਲਦੀ ਫਿਰਦੀ ਯੂਨੀਵਰਸਿਟੀ ਉਹਨਾਂ ਨੂੰ ਕਿਹਾ ਜਾਂਦਾ ਸੀਗਾ। ਬਿਲਕੁਲ। ਔਰ ਉਸ ਤੋਂ ਬਾਅਦ ਵੀ ਸੰਤ ਕਰਤਾਰ ਸਿੰਘ ਜੀ ਆਏ, ਸੰਤ ਜਰਨੈਲ ਸਿੰਘ ਜੀ ਆਏ, ਉਹਨਾਂ ਨੇ ਕਿੰਨਾ ਧਰਮ ਦਾ ਪ੍ਰਚਾਰ ਕੀਤਾ। ਤੋ ਅੱਜ ਸਾਡੇ ਵਿੱਚ ਸਵਾਰਥ ਵੜ ਗਿਆ ਵਾ, ਅਸੀਂ ਆਪਣੇ ਪਰਿਵਾਰ ਤੱਕ ਸੀਮਿਤ ਰਹਿ ਗਏ ਹਾਂ ਵੀ ਸਾਨੂੰ ਜੋ ਕੁਝ ਆ ਸਾਡੇ ਪਰਿਵਾਰ ਨੂੰ ਮਿਲ ਜੇ, ਅਸੀਂ ਵੱਡੀਆਂ ਵੱਡੀਆਂ ਗੱਡੀਆਂ ਵਿੱਚ ਘੁੰਮੀਏ, ਜਿਸ ਤਰ੍ਹਾਂ ਡੇਰੇ ਬਣੇ ਵੱਡੇ ਵੱਡੇ, ਔਰ ਸੰਤ ਜਿਹੜੇ ਆ ਆਪਣੇ ਘਰ ਪਰਿਵਾਰ ਨੂੰ ਪਾਲ ਰਹੇ ਆ ਜਾਂ ਆਪਣੇ ਡੇਰੇ ਵੱਡੇ ਕਰ ਰਹੇ ਆ। ਉਹਨਾਂ ਦਾ ਇਹ ਮਕਸਦ ਨਹੀਂ ਹੈ, ਪ੍ਰਯੋਜਨ ਨਹੀਂ ਕਿ ਅਸੀਂ ਸਿੱਖੀ ਪ੍ਰਚਾਰ ਵਾਸਤੇ ਆਪਣਾ ਸਾਰਾ ਜਿਹੜਾ ਤਾਣ ਲਾਉਣਾ, ਜ਼ੋਰ ਲਾਉਣਾ ਹੈ। ਤੋ ਇਸ ਵਾਸਤੇ ਅੱਜ ਅਸੀਂ ਬਹੁਤੇ ਜ਼ਿਆਦਾ ਨਿੱਜ ਸਵਾਰਥੀ ਬਣਨ ਕਰਕੇ ਈਸਾਈਆਂ ਦਾ ਜਿਹੜਾ ਬੋਲਬਾਲਾ ਪੰਜਾਬ ਦੇ ਵਿੱਚ ਵੀ, ਔਰ ਦੂਜਾ ਅਸੀਂ ਇੱਕ ਦੂਜੇ ਦੇ ਨਾਲ ਅੰਦਰੋਂ ਬਹੁਤ ਜ਼ਿਆਦਾ ਨਫ਼ਰਤ ਕਰਨ ਲੱਗ ਪਏ ਹਾਂ ਇੱਕ ਦੂਜੇ ਪ੍ਰਤੀ। ਸਾਡੇ ਅੰਦਰ ਜਿਹੜੀ ਹੀਣ ਭਾਵਨਾ।
ਹਾਂ, ਬਿਲਕੁਲ, ਉਹਨੇ ਬੜਾ ਨੁਕਸਾਨ ਕੀਤਾ ਹੈ। ਤੇ ਭਾਈ ਬਿਕਰਮ ਸਿੰਘ ਜੀ, ਭਾਈ ਸਾਹਿਬ ਹੋਰਾਂ ਨੇ ਬੜੀ ਵਧੀਆ ਗੱਲ ਦੱਸੀ ਹੈ ਕਿ ਅਸੀਂ ਇੱਕ ਦੂਸਰੇ ਨਾਲ ਨਫ਼ਰਤ ਕਰਨ ਲੱਗ ਗਏ। ਸਾਡੀ ਨਫ਼ਰਤ ਇੰਨੀ ਵੱਧ ਗਈ ਕਿ ਜਿਸ ਤਰ੍ਹਾਂ ਕਹਿੰਦੇ ਆ ਨਾ ਕਿ ਕਿਸੇ ਬਾਪ ਤੋਂ ਬੱਚੇ ਪੈਦਾ ਹੋ ਗਏ ਤੇ ਬੱਚਿਆਂ 'ਚ ਨਫ਼ਰਤ ਪੈਦਾ ਹੋ ਗਈ ਤੇ ਬੱਚਿਆਂ ਨੇ ਇਸ ਤਰ੍ਹਾਂ ਕੀਤਾ ਕਿ ਆਪਣੇ ਹੀ ਬਾਪ ਦੀ ਲੱਤਾਂ ਬਾਹਾਂ ਕੱਟ ਕੇ ਵੰਡ ਲਈਆਂ ਕਿ ਇਹ ਬਾਂਹ ਮੇਰੀ ਹੈ ਤੇ ਇਹ ਲੱਤ ਮੇਰੀ ਹੈ। ਐਦਾਂ ਹੀ ਹੁਣ ਜਿਹੜੀ ਮੇਰਾ ਸਵਾਲ ਹੈ, ਬੜਾ ਦੁੱਖ ਦੇ ਮੁੱਦੇ ਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ, ਤੁਸੀਂ ਬੜੇ ਸੰਜੀਦਾ ਪ੍ਰਚਾਰਕ ਹੋ।
ਅੱਜ ਐਦਾਂ ਹੋ ਰਿਹਾ ਹੈ ਕਿ ਜਿਹੜੇ ਭਗਤ ਰਵਿਦਾਸ ਜੀ ਨੂੰ ਮੰਨਣ ਵਾਲੇ ਹੈ, ਉਹਨਾਂ ਨੇ ਕਹਿ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਆਹ ਸੈਕਸ਼ਨ ਅਸੀਂ ਭਗਤ ਰਵਿਦਾਸ ਜੀ ਦਾ ਰੱਖ ਲਿਆ, ਸਾਡੇ ਲਈ ਬਸ ਇਹੀ ਹੈ, ਬਾਕੀ ਸਾਰੇ ਨੂੰ ਅਸੀਂ ਰਿਜੈਕਟ ਕਰਦੇ ਹਾਂ। ਕੱਲ੍ਹ ਨੂੰ ਕਬੀਰ ਜੀ ਨੂੰ ਮੰਨਣ ਵਾਲਿਆਂ ਵੀ ਇਹੀ ਕਹਿਣਾ, ਕਿਉਂਕਿ ਇੱਕ ਪਰੰਪਰਾ ਇਹ ਤੁਰ ਪਈ। ਤੇ ਪਰਸੋਂ ਨੂੰ ਨਾਮਦੇਵ ਜੀ ਨੂੰ ਮੰਨਣ ਵਾਲਿਆਂ ਨੇ ਇਹ ਗੱਲ ਕਹਿ ਦਿੱਤੀ। ਗੁਰੂ ਗ੍ਰੰਥ ਸਾਹਿਬ ਨੇ ਜਿਹੜੀ ਜਾਤ ਪਾਤ ਨੂੰ ਤੋੜਿਆ ਸੀ, ਗੁਰੂ ਗ੍ਰੰਥ ਸਾਹਿਬ ਜੀ ਨੇ ਜਿਹੜਾ ਸਾਰਿਆਂ ਨੂੰ ਇੱਕ ਗਲਵੱਕੜੀ 'ਚ ਲਿਆ ਸੀ, ਕੀ ਇਹਦਾ ਮਤਲਬ ਗੁਰੂ ਸਾਹਿਬ ਤੇ ਭਗਤ ਜਨ ਉਹ ਸਾਰੇ ਹੀ ਗਲਤ ਸਨ, ਅਸੀਂ ਸਿਆਣੇ ਹੋ ਗਏ? ਇਹ ਜੋ ਕੁਝ ਵਰਤਾਰਾ ਵਰਤ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਜੀ ਤੋਂ ਜਿਸ ਤਰੀਕੇ ਦੇ ਨਾਲ ਬਗਾਵਤ ਕੀਤੀ ਜਾ ਰਹੀ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਇਹਦਾ ਸਮਾਧਾਨ ਕੀ ਹੋ ਸਕਦਾ ਹੈ?
ਸਭ ਤੋਂ ਪਹਿਲੀ ਗੱਲ ਇਹ ਹੈ ਜੀ, ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸੁਨੇਹਾ ਹੈ ਨਾ, ਜਿੰਨਾ ਚਿਰ ਅਸੀਂ ਸਾਰੇ ਉਹਦੇ ਪਾਬੰਦ ਨਹੀਂ ਬਣਦੇ ਨਾ, ਓਨਾ ਚਿਰ ਇਹਦਾ ਕੋਈ ਹੱਲ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸੁਨੇਹਾ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰੂ ਹਾਈ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਗੁਰੂ ਗ੍ਰੰਥ ਸਾਹਿਬ ਜੀ ਦਾ ਕਲਾਵਾ, ਗੁਰੂ ਨਾਨਕ ਸਾਹਿਬ ਜੀ ਦਾ ਕਲਾਵਾ ਬਹੁਤ ਵੱਡਾ ਹੈ, ਇਹਦੇ ਵਿੱਚ ਪੂਰੀ ਦੁਨੀਆ ਸਮਾ ਸਕਦੀ ਹੈ। ਪਰ ਜਦੋਂ ਅਸੀਂ ਇੱਕ ਫਿਰਕਾ ਪ੍ਰਸਤੀ ਵਿੱਚ ਪੈ ਜਾਂਦੇ ਹਾਂ, ਉੱਥੇ ਆ ਕੇ ਗੱਲ ਜਿਹੜੀ ਹੈ ਥੋੜ੍ਹੀ ਜਿਹੀ ਵਿਗੜ ਜਾਂਦੀ ਹੈ। ਤੇ ਗੁਰੂ ਨਾਨਕ ਸਾਹਿਬ ਜੀ ਨੇ ਤੇ ਸਾਰੀ ਮਨੁੱਖਤਾ ਨੂੰ ਪਿਆਰ ਕਰਨ ਦੀ ਜਾਚ ਸਿਖਾਈ ਹੈ। ਕਲਗੀਧਰ ਪਾਤਸ਼ਾਹ ਨੇ ਤੇ ਬਚਨ ਕਹਿ ਦਿੱਤਾ ਸੀ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਤਿਨ ਹੀ
ਤੇ ਜਿਨ੍ਹਾਂ ਵੀ ਭਗਤਾਂ ਨੇ, ਜਿਨ੍ਹਾਂ ਵੀ ਗੁਰੂ ਕੇ ਸਿੱਖਾਂ ਨੇ, ਭੱਟ ਸਾਹਿਬਾਨਾਂ ਨੇ ਰੱਬ ਦੇ ਘਰ ਦਾ ਸੱਚ ਦਾ ਸੁਨੇਹਾ ਲੈ ਕੇ ਆਂਦਾ ਨਾ, ਪਰਮਾਤਮਾ ਦੇ ਨਾਲ ਜੁੜ ਕੇ ਆਤਮ ਗਿਆਨ ਦੀ ਦਾਤ ਜਿਹੜੀ ਸੰਸਾਰ ਦੀ ਝੋਲੀ ਪਾਈ, ਉਹ ਸਾਰੀ ਬਾਣੀ ਨੂੰ ਇਕੱਤਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇੱਕ ਜਗ੍ਹਾ ਕਰਕੇ, ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਕੇ, ਹਰਮੰਦਰ ਸਾਹਿਬ ਦੇ ਅੰਦਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਤੇ ਉਹਦੀ ਪਹਿਲੇ ਤਿਆਰੀ ਇਸ ਢੰਗ ਨਾਲ ਕੀਤੀ ਗਈ, ਹਰਮੰਦਰ ਸਾਹਿਬ ਦੇ ਦਰਵਾਜ਼ੇ ਚਾਰ ਰੱਖੇ ਗਏ।
ਬਿਲਕੁਲ।
ਤਾਂ ਕਿ ਇਹ ਸਾਰੀ ਮਨੁੱਖਤਾ ਲਈ ਸਾਂਝਾ ਹੈ, ਇਹ ਘਰ ਸਾਂਝਾ ਹੈ, ਇਹ ਗ੍ਰੰਥ ਸਾਂਝਾ ਹੈ।
ਜੀ।
ਇਹਦੇ ਵਿੱਚ ਕਿਸੇ ਲਈ ਵੈਰ ਵਿਰੋਧ ਭਾਵਨਾ ਜਾਂ ਊਚ ਨੀਚ ਦੀ ਗੱਲ ਨਹੀਂ ਕੀਤੀ ਗਈ। ਇੱਥੇ ਸਾਰੇ ਬਰਾਬਰ ਨੇ। ਜਿੰਨਾ ਮਾਣ ਸਿੱਖ ਗੁਰੂ ਨਾਨਕ ਸਾਹਿਬ ਜੀ ਨੂੰ ਦਿੰਦਾ, ਮੱਥਾ ਟੇਕਦਾ ਗੁਰੂ ਗ੍ਰੰਥ ਸਾਹਿਬ ਨੂੰ, ਓਨਾ ਹੀ ਮਾਣ ਭਗਤ ਰਵਿਦਾਸ ਜੀ ਨੂੰ ਦਿੱਤਾ ਗਿਆ।
ਜੀ,
ਓਨਾ ਹੀ ਬਾਬਾ ਕਬੀਰ ਸਾਹਿਬ, ਬਾਬਾ ਨਾਮਦੇਵ ਜੀ ਨੂੰ ਦਿੱਤਾ ਗਿਆ। ਓਨਾ ਹੀ ਭਗਤ ਧੰਨਾ ਜੀ, ਭਗਤ ਤਰਲੋਚਨ, ਭਗਤ ਪਰਮਾਨੰਦ, ਭਗਤ ਰਾਮਾਨੰਦ, ਭਗਤ ਜੈਦੇਵ ਜੀ, ਸਾਰਿਆਂ ਨੂੰ ਬਰਾਬਰ ਦਾ ਮਾਣ ਦਿੱਤਾ ਗਿਆ। ਇੱਥੇ ਕਿਸੇ ਨਾਲ ਊਚ ਨੀਚ ਦਾ ਭੇਦ ਭਾਵ ਨਹੀਂ ਕੀਤਾ ਜਾਂਦਾ। ਦੂਸਰੀ ਗੱਲ ਜਿਹੜੀ ਅੱਜ ਆਪਾਂ ਦੇਖਦੇ ਹਾਂ, ਪ੍ਰਚਾਰਕ ਈਰਖਾਵਾਦ, ਇਹ ਸਾਡੀ ਬਹੁਤ ਵੱਡੀ ਕਮਜ਼ੋਰੀ ਬਣ ਗਿਆ।
ਜੀ।
ਭਾਵੇਂ ਅਸੀਂ ਕਿਸੇ ਵੀ ਸੰਪਰਦਾ ਤੋਂ ਵਿੱਦਿਆ ਲਈ ਹੋਵੇ, ਪਰ ਜਦੋਂ ਅੰਮ੍ਰਿਤ ਛਕ ਲੈਂਦੇ ਹਾਂ ਨਾ, ਗੁਰੂ ਨਾਨਕ, ਗੁਰੂ ਕਲਗੀਧਰ ਪਾਤਸ਼ਾਹ ਦਾ ਦਿੱਤਾ, ਉਦੋਂ ਸਾਰੇ ਅਸੀਂ ਭਰਾ ਵਾਂ।
ਭਰਾ ਆਂ, ਬਰਾਬਰ ਹੋ ਗਏ।
ਠੀਕ ਹੈ। ਹਾਂ, ਮਤ ਆਪੋ ਆਪਣੀ ਹੋ ਸਕਦੀ, ਵਿਚਾਰਾਂ ਦੇ ਮਤਭੇਦ ਥੋੜ੍ਹੇ ਬਹੁਤ ਹੋ ਸਕਦੇ ਨੇ, ਪਰ ਮੇਰੀ ਮਤ ਅਨੁਸਾਰ ਕਿਸੇ ਵੀ ਪ੍ਰਚਾਰਕ ਨੂੰ, ਭਾਵੇਂ ਉਹ ਉੱਚੇ ਲੈਵਲ ਦਾ, ਭਾਵੇਂ ਛੋਟੇ ਲੈਵਲ ਦਾ, ਇਹ ਅੱਜ ਮੇਰਾ ਇੱਕ ਮੈਸੇਜ ਹੈ ਸਾਰੇ ਪ੍ਰਚਾਰਕ ਵੀਰਾਂ ਨੂੰ ਵੀ ਕਥਾ ਕੋਈ ਵੀ ਕਰਕੇ ਗਿਆ, ਉਹ ਆਪਣੀ ਮੱਤ ਅਨੁਸਾਰ ਗੁਰਬਾਣੀ ਦੇ ਅਰਥ ਕਰਕੇ ਗਿਆ ਤੇ ਤੁਸੀਂ ਉਹਨੂੰ ਭੰਡਿਆ ਨਾ ਕਰੋ।
ਉਹ ਜਿਵੇਂ ਕਹਿੰਦੇ ਆ, ਆਪ ਆਪਣੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੋਹਿ ਤੇਤੀ।
ਮੈਂ ਜੋ ਇਤਿਹਾਸ ਪੜ੍ਹਿਆ ਜਾਂ ਜਿੰਨੀ ਕੁ ਮੈਨੂੰ ਗੁਰੂ ਨੇ ਸਮਝ ਦਿੱਤੀ ਹੈ, ਮੈਂ ਅੱਜ ਤੱਕ ਨਹੀਂ ਪੜ੍ਹਿਆ ਜੀ ਭਾਈ ਰਾਮ ਕੁੰਵਰ ਜੀ ਕਥਾ ਕਰਕੇ ਗਏ ਨੇ ਤੇ ਭਾਈ ਮਨੀ ਸਿੰਘ ਨੇ ਉਹਨਾਂ ਨੂੰ ਭੰਡ ਦਿੱਤਾ। ਭਾਈ ਮਨੀ ਸਿੰਘ ਕਰਕੇ ਗਏ ਨੇ ਤੇ ਬਾਬਾ ਦੀਪ ਸਿੰਘ ਨੇ ਉਹਨਾਂ ਦੀ ਗੱਲ ਨੂੰ ਕੱਟਿਆ ਹੋਵੇ। ਅੱਜ ਤੱਕ ਕਦੀ ਇਤਿਹਾਸ ਵਿੱਚ ਐਸਾ ਨਹੀਂ ਹੋਇਆ, ਪਰ ਅੱਜ ਕੱਲ੍ਹ ਨਵੀਂ ਪਰੰਪਰਾ ਜਿਹੜੀ ਚੱਲੀ ਹੈ, ਇਹਦਾ ਵੀ ਇੱਕ ਗਲਤ ਮੈਸੇਜ ਪੂਰੀ ਸੰਗਤ ਵਿੱਚ ਜਾਂਦਾ ਹੈ। ਸੋ ਇਹਦਾ ਵੀ ਸਾਨੂੰ ਪ੍ਰਚਾਰਕਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ। ਇਹੀ ਕਾਰਨ ਜਦੋਂ ਅਸੀਂ ਇੱਕ ਦੂਜੇ ਦੀਆਂ ਗੱਲਾਂ ਕੱਟਣ ਲੱਗ ਜਾਂਦੇ ਹਾਂ ਤੇ ਲੋਕ ਤਿੱਤਰ ਬਿੱਤਰ ਹੋਣਾ ਸ਼ੁਰੂ ਹੋ ਜਾਂਦੇ ਨੇ। ਤੇ ਫਿਰ ਇਹੋ ਜਿਹੇ ਸੌਦੇ ਸਾਧ ਵਰਗੇ ਅੱਗੇ ਆ ਜਾਂਦੇ ਨੇ ਜੀ।
ਉਹ ਫਿਰ ਉਹਨੂੰ ਕੈਸ਼ ਕਰ ਲੈਂਦੇ ਆ ਕਿ ਡਿਵਾਈਡ ਐਂਡ ਰੂਲ ਵਾਲੀ ਪਾਲਿਸੀ ਆ ਗਈ, ਪਾੜੋ ਤੇ ਰਾਜ ਕਰੋ।
ਸਾਨੂੰ ਆਪਸੀ ਏਕਤਾ ਵੀ ਰੱਖਣੀ ਚਾਹੀਦੀ ਹੈ, ਕਿਉਂਕਿ ਸਿੱਖ ਇੱਕ ਦਾ ਪੁਜਾਰੀ ਹੈ। ਜੀ। ਆਪ ਵੀ ਇੱਕ ਹੋ ਕੇ ਰਵਾਂਗੇ ਤੇ ਚੜ੍ਹਦੀ ਕਲਾ ਵਿੱਚ ਰਹੇਗੀ ਤੇ ਪੰਥ ਸਦਾ ਹੀ ਗੁਰੂ ਕਲਗੀਧਰ ਪਾਤਸ਼ਾਹ ਦਾ ਸਜਾਇਆ ਹੋਇਆ ਚੜ੍ਹਦੀ ਕਲਾ ਵਿੱਚ ਰਹੇਗਾ।
ਭਾਈ ਸਾਹਿਬ ਜੀ, ਵੀਰ ਜੀ, ਤੁਹਾਡੇ ਕੋਲ ਵੀ ਭਾਈ ਹਰਜਿੰਦਰ ਸਿੰਘ ਜੀ, ਮੇਰਾ ਇਹੀ ਸਵਾਲ ਹੈ। ਉਹਨਾਂ ਨੇ ਬੜੀ ਵਧੀਆ ਗੱਲ ਕੀਤੀ ਹੈ ਕਿ ਸਾਡਾ ਸਾਰਿਆਂ ਦਾ ਮਨੋਰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ, ਸਭ ਨੂੰ ਉਹਦੇ ਨਾਲ ਜੋੜਨਾ ਹੈ। ਤੇ ਮੈਂ ਸਵਾਲ ਇਹ ਕਰਾਂ, ਈਸਾਈਆਂ ਨੇ ਪੰਜਾਬ ਦੇ ਵਿੱਚ ਜਾ ਕੇ ਵੀ ਘਰ ਘਰ ਬਾਈਬਲ ਪਕੜਾ ਦਿੱਤੀ ਹੈ।
ਹਾਂਜੀ।
ਮੁਸਲਮਾਨਾਂ ਨੇ ਵੀ ਸਾਊਦੀ ਅਰਬ ਤੋਂ ਉੱਠੇ ਤੇ ਆ ਕੇ ਪੰਜਾਬ ਦੇ ਕੋਨੇ-ਕੋਨੇ ਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਲੋਕਾਂ ਨੂੰ ਕੁਰਾਨ ਪੜ੍ਹਨ ਤੇ ਲਾ ਦਿੱਤਾ ਹੈ।
ਹਾਂਜੀ।
ਮੇਰਾ ਸਵਾਲ ਥੋੜ੍ਹਾ ਜਿਹਾ ਕੌੜਾ ਹੈ, ਉਹਨੂੰ ਤੁਸੀਂ ਕਿਵੇਂ ਲਓਗੇ, ਤੁਸੀਂ ਦੱਸਣਾ, ਕਿਉਂਕਿ ਅੱਜ ਤੋਂ ਜੇ ਅਸੀਂ 20 ਸਾਲ ਪਿੱਛੇ ਚਲੇ ਜਾਈਏ, 25 ਸਾਲ, ਲੋਕਾਂ ਦੇ ਪਿੰਡਾਂ ਦੇ ਵਿੱਚ ਛੋਟੇ ਜਿਹੇ ਗੁਰਦੁਆਰੇ ਹੁੰਦੇ ਸੀਗੇ, ਜਿਹੜੇ ਗੁਰਦੁਆਰੇ 'ਚ ਕੋਈ ਅਲੱਗ ਸੁਖਾਸਨ ਦਾ ਅਸਥਾਨ ਨਹੀਂ ਹੁੰਦਾ ਸੀ, ਸਿਰਫ ਇੱਕ ਅਲਮਾਰੀ 'ਚ ਗੁਰੂ ਗ੍ਰੰਥ ਸਾਹਿਬ ਜੀ ਪਏ ਹੁੰਦੇ ਸੀ। ਉਸ ਤੋਂ ਬਾਅਦ ਅਸੀਂ ਇੰਨਾ ਕੁਛ ਕਰ ਲਿਆ। ਫਿਰ ਅਸੀਂ ਇਹ ਵੀ ਚੀਜ਼ ਆ ਗਈ ਕਿ ਲੋਕਾਂ ਦੇ ਘਰਾਂ 'ਚੋਂ ਗੁਰੂ ਗ੍ਰੰਥ ਸਾਹਿਬ ਜੀ ਜਾ ਕੇ ਉਠਾਉਣੇ ਵੀ ਸ਼ੁਰੂ ਕਰ ਦਿੱਤੇ ਕਿ ਇਹ ਗੁਰੂ ਗ੍ਰੰਥ ਸਾਹਿਬ ਲੋਕਾਂ ਦੇ ਘਰਾਂ 'ਚ ਕਿਉਂ ਰੱਖਿਆ ਜੀ। ਜਦੋਂ ਦੋ ਚਾਰ ਜਗ੍ਹਾ ਦੀਆਂ ਵੀਡੀਓ ਸਾਹਮਣੇ ਆਈਆਂ ਤੇ ਰਿਜ਼ਲਟ ਇਹ ਨਿਕਲਿਆ ਕਿ ਮੇਰੇ ਵਰਗਿਆਂ ਨੇ ਡਰਦਿਆਂ ਹੀ ਗੁਰਦੁਆਰੇ ਛੱਡ ਦਿੱਤਾ ਕਿ ਯਾਰ ਕੱਲ੍ਹ ਨੂੰ ਕੋਈ ਮੇਰੇ ਘਰ ਵੀ ਆ ਵੜੇਗਾ, ਐਦਾਂ ਦਾ ਕੰਮ ਕਰੇਗਾ ਤੇ ਨਤੀਜਾ ਇਹ ਨਿਕਲੇਗਾ ਕਿ ਮੇਰੀ ਸਾਰੀ ਜਗ੍ਹਾ ਤੇ ਬੇਇੱਜ਼ਤੀ ਹੋਵੇਗੀ। ਵੀਡੀਓ ਪਹਿਲਾਂ ਬਣਾਉਂਦੇ ਆ, ਗੁਰੂ ਗ੍ਰੰਥ ਸਾਹਿਬ ਤੇ ਬਾਅਦ ਚੁੱਕਦੇ। ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਕੀ ਇਹਨਾਂ ਚੀਜ਼ਾਂ ਦਾ ਅਸੀਂ ਉਹਨਾਂ ਜਿਹੜਾ ਵਾ ਮਤਲਬ ਕਿ ਕਿੰਨਾ ਕੁ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਚਾਰ ਪ੍ਰਸਾਰ 'ਚ ਯੋਗਦਾਨ ਪਾ ਰਹੇ ਹਾਂ ਜਾਂ ਸੰਗਤ ਨੂੰ ਪਿੱਛੇ ਤੇ ਦੂਰ ਕਰ ਰਹੇ ਹਾਂ? ਕਿਉਂਕਿ ਬਹੁਤ ਸਾਰੇ ਗੁਰਦੁਆਰੇ, ਮੈਂ ਇੱਕ ਹੋਰ ਵੀ ਸਵਾਲ ਕਰ ਦਿੰਨਾ ਵਿੱਚ।
ਹਾਂਜੀ।
ਗੁਰੂ ਗ੍ਰੰਥ ਸਾਹਿਬ ਜੀ ਲਈ ਬਹੁਤ ਸਾਰੇ ਬਾਬਿਆਂ ਦੇ ਐਸਾ ਹੈ ਕਿ ਤੁਸੀਂ ਅੰਮ੍ਰਿਤ ਛਕਿਆ, it doesn't matter, ਜਦੋਂ ਤਾਈਂ ਤੁਸੀਂ ਸਾਡਾ ਅੰਮ੍ਰਿਤ ਨਹੀਂ ਲੈਂਦੇ, ਉਦੋਂ ਤਾਈਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਉਸ ਦਾਇਰੇ ਦੇ ਵਿੱਚ ਨਹੀਂ ਜਾ ਸਕਦੇ। ਹਾਂਜੀ। ਇਹ ਵੀ ਸਾਡੇ ਬਾਬੇ ਹੀ ਕਰਦੇ, ਇਹਨਾਂ ਨੂੰ ਕਿਵੇਂ ਲੈਂਦੇ ਹੋ ਤੁਸੀਂ? ਅੱਛਾ, ਕੀ ਹਰ ਬੰਦੇ ਨੂੰ ਗੁਰੂ ਗ੍ਰੰਥ ਸਾਹਿਬ ਪੜ੍ਹਨਾ ਦੀ ਇਜਾਜ਼ਤ ਚਾਹੀਦੀ ਹੈ ਜਾਂ ਸਿਲੈਕਟਡ ਬੰਦਿਆਂ ਨੂੰ ਤੇ ਸਿਲੈਕਟਡ ਥਾਵਾਂ ਤੇ ਹੀ ਚਾਹੀਦਾ, ਸਿਰਫ ਵੈਰੀ ਫਿਊ ਲੋਕ?
ਹਾਂਜੀ ਭਾਈ ਸਾਹਿਬ, ਤੁਸੀਂ ਬਹੁਤ ਵਧੀਆ ਸਵਾਲ ਕੀਤਾ, ਕਿਉਂਕਿ ਅਜੋਕੇ ਸਮੇਂ ਦੇ ਵਿੱਚ ਇੱਥੇ ਕੈਨੇਡਾ ਦੇ ਵਿੱਚ ਵੀ, ਸਰੀ ਦੇ ਵਿੱਚ ਵੀ ਇਹ ਚੱਲ ਰਹੀ ਹੈ ਗੱਲ। ਸਭ ਤੋਂ ਪਹਿਲਾਂ ਤੇ ਇਹ ਆ ਕਿ ਕਈਆਂ ਨੇ ਆਪਣੇ ਘਰਾਂ ਵਿੱਚ ਇਸ ਵਾਸਤੇ ਰੱਖਿਆ ਕਿ ਅਸੀਂ ਟੈਕਸ ਤੋਂ ਬਚ ਸਕੀਏ, ਤੇ ਉਹਨਾਂ ਦੀ ਕੋਈ ਸਾਂਭ ਸੰਭਾਲ ਨਹੀਂ ਗੁਰੂ ਗ੍ਰੰਥ ਸਾਹਿਬ ਦੀ ਹੈਗੀ। ਉੱਥੇ ਕੋਈ ਪ੍ਰਕਾਸ਼ ਨਹੀਂ ਹੁੰਦਾ, ਨਾ ਨਿਤਨੇਮ ਹੁੰਦਾ, ਨਾ ਸੁੱਖ ਆਸਣ ਉਹ ਪ੍ਰਕਾਸ਼ ਕਰਦੇ ਆ। ਸੁੱਖ ਆਸਣ ਤਾਂ ਉਹਨਾਂ ਨੇ ਕੀ ਕਰਨਾ। ਜਾਂ ਫਿਰ ਇਸ ਤਰ੍ਹਾਂ ਕਿ ਫਾਰਮ ਹਾਊਸਾਂ ਦੇ ਵਿੱਚ ਜਾਂ ਰੈਸਟੋਰੈਂਟਾਂ ਦੇ ਵਿੱਚ ਜਾ ਕੇ, ਜਿੱਥੇ ਬਹੁਤ ਸ਼ਰਾਬ ਕਬਾਬ ਚੱਲਦੀ, ਤਮਾਕੂ ਜਾਂ ਵਗੈਰਾ ਚੱਲਦਾ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਦੋਂ ਖੜਦੇ ਉਹ ਲੋਕ ਜਦੋਂ ਮਤਲਬ ਲਾਵਾਂ ਫੇਰੇ ਹੋਣੇ ਆ। ਤੇ ਕਈ ਗੁਰੂ ਘਰ ਦੇ ਵਿੱਚ ਵੀ ਇਹੋ ਜਿਹੇ ਗ੍ਰੰਥੀ ਹਨ ਜਿਹੜੇ ਬੜੀ ਮਨਮਤ ਕਰ ਰਹੇ ਆ ਕਿ ਉਹ ਗੁਰੂ ਗ੍ਰੰਥ ਸਾਹਿਬ ਉਸ ਤਰ੍ਹਾਂ ਲੈ ਜਾਂਦੇ ਆ, ਸਤਿਕਾਰ ਤੋਂ ਬਿਨਾਂ ਇਕੱਲੇ ਜਾ ਕਰਕੇ ਉੱਥੇ ਪ੍ਰਕਾਸ਼ ਕਰਕੇ, ਲਾਵਾਂ ਫੇਰੇ ਕਰਕੇ ਉਹ ਚੜ੍ਹਾਵਾ ਜਿਹੜਾ ਉਹ ਲੈ ਆਉਂਦੇ ਆ। ਉੱਥੇ ਕੋਈ ਵਧੀਆ ਢੰਗ ਦੇ ਨਾਲ ਗੁਰੂ ਸਾਹਿਬ ਜੀ ਦਾ ਨਾ ਸਤਿਕਾਰ ਹੈ। ਸਤਿਕਾਰ ਤਾਂ ਉੱਥੇ ਕੀ ਹੋਣਾ, ਕਿਉਂਕਿ ਉੱਥੇ ਸ਼ਰਾਬਾਂ ਕਬਾਬਾਂ
ਮਤਲਬ ਕਿ ਉਹ ਪ੍ਰਚਾਰ ਲਈ ਨਹੀਂ, ਵਪਾਰ ਲਈ ਵਰਤ ਰਹੇ ਆ ਗੁਰਬਾਣੀ ਨੂੰ।
ਬਿਲਕੁਲ। ਤੇ ਇੱਥੇ ਇਸ ਮੁੱਦੇ ਤੇ ਸੰਗਤਾਂ ਵੀ ਬਹੁਤ ਇਕੱਠੀਆਂ ਹੋ ਰਹੀਆਂ। ਦੋ ਤਿੰਨ ਥਾਵਾਂ ਤੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਵੀ ਲਿਆਂਦਾ ਗਿਆ ਵਾ, ਤਾਂ ਕਿ ਉੱਥੇ ਬੇਅਦਬੀ ਨਾ ਹੋਵੇ। ਜੀ। ਤੇ ਉਹਦੇ ਨਾਲ ਜਿਹੜਾ ਸੰਗਤ ਦੇ ਉੱਤੇ ਪ੍ਰਭਾਵ ਪੈਂਦਾ, ਕਿਉਂਕਿ ਵਿਆਹ ਦੇ ਵਿੱਚ 500-700 ਬੰਦਾ ਇਕੱਠਾ ਹੋਇਆ ਹੁੰਦਾ। ਉਹ ਸਮਝਦੇ ਕਿ ਜਿਹੜੇ ਇਹ ਲੋਕ ਗਲਤ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਲੈ ਗਏ ਆ। ਤੇ ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਇਹਦੇ ਪਿੱਛੇ ਕਾਰਨ ਕੀ, ਮਰਿਆਦਾ ਕੀ ਆ। ਤੇ ਇਸੇ ਤਰ੍ਹਾਂ ਇਹ ਮਰਿਆਦਾ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰਨ ਸਤਿਕਾਰ ਜਿਹੜਾ ਅਦਬ, ਕਿਉਂਕਿ ਜਿਨ ਭੈ ਬਾਣੀ ਅਦਬ ਨਾ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਜੀ। ਤੁਸੀਂ ਨਾਲ ਪ੍ਰਚਾਰ ਪ੍ਰਸਾਰ ਦੀ ਵੀ ਗੱਲ ਕੀਤੀ ਆ, ਸੰਪਰਦਾਵਾਂ ਦੀ ਜਾਂ ਕਾਲਜਾਂ ਦੀ ਗੱਲ ਕੀਤੀ ਆ। ਜੀ। ਉੱਥੇ ਵੀ ਇਹ ਜਿਹੜਾ ਸਤਿਕਾਰ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ, ਉਹਦੇ ਵਿੱਚ ਫਰਕ ਆਉਂਦਾ ਵਾ। ਕਿਉਂਕਿ ਜਦੋਂ ਆਪਾਂ ਬਾਣੀ ਦੇ ਅਰਥ, ਮੰਨ ਲਓ ਮੈਂ ਇੱਥੇ ਬਾਣੀ ਦੇ ਅਰਥ ਕਰ ਰਿਹਾ, ਤੇ ਮੈਨੂੰ ਇਤਿਹਾਸ ਨੂੰ ਆਪਾਂ ਜੇ ਗਲਤ ਸਾਥ ਮਿਥਿਹਾਸ ਕਹਿ ਕੇ ਆਪਾਂ ਇੱਥੇ ਇਤਿਹਾਸ ਨੂੰ ਪ੍ਰਚਾਰੀਏ, ਤੇ ਇਹ ਸਾਡਾ ਮੈਸੇਜ ਜਿਹੜਾ ਹੈ ਕਿਹੋ ਜਿਹਾ ਜਾਵੇਗਾ ਤੁਹਾਨੂੰ, ਤੁਸੀਂ ਸਿਆਣੇ। ਤੇ ਜੇ ਆਪਾਂ ਬਾਣੀ ਨੂੰ ਜਿਹੜਾ ਸੁਣ ਸਾਖੀ ਮਨ ਜਪ ਪਿਆਰਾ, ਜਾ ਮਲ ਉਧਰਿਆ ਕਹੇ ਇੱਕ ਬਾਰ।
ਤੇ ਬਾਲਮੀਕੈ ਹੋਆ ਸਾਧ ਸੰਗ, ਜੀ। ਧਰੂ ਕੋ ਮਿਲਿਓ ਹਰ ਨਿਸੰਗ। ਤੇ ਜੇ ਆਪਾਂ ਬਾਣੀ ਨੂੰ ਹੀ ਜਿਹੜਾ ਕੱਟ ਕਰੀਏ, ਆਖੀਏ ਕਿ ਇਸ ਤਰ੍ਹਾਂ ਸਾਖੀ ਨਹੀਂ ਹੋ ਸਕਦੀ ਜਾਂ ਹੋਈ ਨਹੀਂ, ਇਸ ਤਰ੍ਹਾਂ ਹੋ ਹੀ ਨਹੀਂ ਸਕਦਾ, ਤਾਂ ਉਹਦਾ ਗਲਤ ਜਿਹੜਾ ਅਸਰ ਸੰਗਤ ਤੇ ਪੈਂਦਾ। ਜਿਵੇਂ ਤੁਸੀਂ ਕਿਹਾ, ਆਪ ਆਪਣੀ ਬੁੱਧ ਹੈ ਜੇਤੀ। ਜੀ। ਉਹਦਾ ਕਾਰਨ ਇਹ ਆ ਕਿ ਅਸੀਂ ਜਿਹੜਾ ਗੁਰਬਾਣੀ ਦੀ ਅਵਸਥਾ, ਗੁਰਬਾਣੀ ਦਾ ਤਲ ਹੈ, ਚੌਥੇ ਪਦ ਤੇ ਉਚਾਰਨ ਕੀਤੀ ਆ। ਤੇ ਮੰਨ ਲਓ ਮੈਂ ਜਪਜੀ ਸਾਹਿਬ ਦਾ ਪਾਠ ਨਹੀਂ ਕਰਦਾ ਸਵੇਰੇ, ਤੇ ਮੈਨੂੰ ਉਹਦੀ ਸਮਝ ਨਹੀਂ ਲੱਗਣੀ।
ਬਿਲਕੁਲ, ਬਿਲਕੁਲ, ਸਮਝ ਤੇ ਤਾਂ ਹੀ ਲੱਗੇਗੀ ਜੇ ਉਹਨੂੰ ਪੜ੍ਹਾਂਗੇ, ਉਹਦੇ ਨਾਲ
ਜੇ ਮੈਂ ਉਹਨੂੰ ਸ਼ਰਧਾ ਨਾਲ ਪੜ੍ਹੂੰਗਾ, ਗੁਰੂ ਨਾਨਕ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਪੜ੍ਹੂੰਗਾ, ਮੈਂ ਉਹਨੂੰ ਅਦਬ ਕਰੂੰਗਾ, ਜੀ। ਫੇਰ ਬਾਣੀ ਦਾ ਮੈਨੂੰ ਗਿਆਨ ਹੋ ਸਕਦਾ, ਪਤਾ ਲੱਗ ਸਕਦਾ, ਉਸ ਅਵਸਥਾ ਨੂੰ ਮੈਂ ਪਾ ਸਕਦਾ। ਜੇ ਮੈਂ ਉਸ ਨੂੰ ਮੰਨਦਾ ਹੀ ਨਹੀਂ ਅੰਦਰੋਂ, ਮੈਂ ਕੱਟ ਕਰਨ ਤੇ ਤੁਰਿਆ ਵਾਂ, ਜੀ। ਤਾਂ ਉਹ ਮੇਰੀ ਵਿੱਥ ਪੈਂਦੀ ਸਗੋਂ, ਮੈਨੂੰ ਉਹ ਆਨੰਦ ਨਹੀਂ ਆ ਸਕਦਾ, ਉਹ ਗਿਆਨ ਨਹੀਂ ਹੋ ਸਕਦਾ।
ਬਿਲਕੁਲ, ਜਦੋਂ ਤੁਸੀਂ ਸਤਿਕਾਰ ਦੀ ਗੱਲ ਕੀਤੀ ਹੈ, ਮੈਂ ਇਹਦੇ ਨਾਲ ਹੀ ਇੱਕ ਬੜੀ ਵਧੀਆ ਐਗਜ਼ਾਮਪਲ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ